ਪੰਜਾਬ ਵਿਧਾਨ ਸਭਾ ਦਾ ਇੱਕ ਇਤਿਹਾਸਕ ਇੱਕ ਦਿਨਾ ਸੈਸ਼ਨ ਜੋ ਵਿਸ਼ੇਸ਼ ਤੌਰ ਤੇ ਪਵਿੱਤਰ ਨਗਰੀ ਸ਼੍ਰੀ ਅਨੰਪੁਰ ਸਾਹਿਬ ਕੇ ਬੁલાਇਆ ਗਿਆ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਚੱਲ ਰਹੇ ਨੇ ਉਸੇ سلسلے ਦੇ ਵਿੱਚ ਹੀ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਨੂੰ ਵਿਸਤਾਰ ਸਹਿਤ ਸਾਰੇ ਵਿਧਾਇਕਾਂ ਨੇ ਸਾਰੇ ਪਵਿੱਤਰ ਮੁਕੱਦਸ ਹਾਊਸ ਦੇ ਮੈਂਬਰਾਂ ਨੇ ਵਿਚਾਰਿਆ ਸਜਦਾ ਕੀਤਾ ਨਤਮਸਤਕ ਕੀਤਾ ਆਪਣੇ ਆਪਣੇ ਤਰੀਕੇ ਨਾਲ ਔਰ ਪਹਿਲੀ ਵਾਰ ਹੋਇਆ ਇਤਿਹਾਸ ਦੇ ਵਿੱਚ ਕਿ ਵਿਧਾਨ ਸਭਾ ਚੱਲ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਈ ਤੇ ਉਹਦਾ ਮਕਸਦ ਗੁਰੂ ਸਾਹਿਬ ਨੂੰ ਉਹਨਾਂ ਦੇ ਬਲੀਦਾਨ ਨੂੰ ਨਤਮਸਤਕ ਹੋਣਾ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਉਹਨਾਂ ਨੂੰ ਪਹੁੰਚਾਉਣਾ ਤੇ ਬਹੁਤ ਇਤਿਹਾਸਕ ਫੈਸਲਿਆਂ ਦੀ ਉਡੀਕ ਸੀ ਬੜੇ ਚਿਰਾਂ ਤੋਂ ਮੈਂ ਉਦੋਂ ਛੋਟਾ ਜਾਂ ਹੁੰਦਾ ਸੀ ਜਦੋਂ ਤੋਂ ਇਹ ਮੰਗ ਚੱਲੀ ਆਉਂਦੀ ਸੀ ਤਿੰਨ ਤਖਤ ਜਿਹੜੇ ਨੇ ਉਹ ਪੰਜਾਬ ਦੀ ਇਸ ਪਵਿੱਤਰ ਧਰਤੀ ਤੇ ਮੌਜੂਦ ਨੇ ਸ੍ਰੀ ਕਲ ਤਖਤ ਸਾਹਿਬ ਜੋ ਅੰਮ੍ਰਿਤਸਰ ਸਾਹਿਬ ਵਿਖੇ ਤੱਕ ਸ੍ਰੀ ਕੇਸਗੜ੍ਹ ਸਾਹਿਬ ਜਿਸ ਧਰਤੀ ਤੇ ਅੱਪ ਇਸ ਵਕਤ ਖੜੇ ਆ ਆਨੰਦਪੁਰ ਸਾਹਿਬ ਵਿਖੇ ਤੇ ਤੱਕ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਦੋ ਤਖਤ ਜਿਹੜੇ ਪੰਜਾਬ ਤੋਂ ਬਾਹਰ ਨੇ ਜਿਨਾਂ ਚ ਤਖਤ ਸ੍ਰੀ ਪਟਨਾ ਸਾਹਿਬ ਤੇ ਤਖਤ ਸ੍ਰੀ ਹਜ਼ੂਰ ਸਾਹਿਬ ਸੋ ਤਿੰਨਾ ਤਖਤਾਂ ਨᱣਾ ਜਿਹ ਕ ਇਤਿਹਾਸਿਕ ਫੈਸਲੇ ਰਾਹੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਸਰਬਸੰਮਤੀ ਦੇ ਨਾਲ ਇੱਕ ਮਤਾ ਪਾਸ ਕਰਕੇ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ ਜਿਹਦੇ ਵਿੱਚ ਅਨੰਦਪੁਰ ਸਾਹਿਬ ਤਲਵੰਡੀ ਸਾਬੋ ਤੇ ਦਰਬਾਰ ਸਾਹਿਬ ਦਾ ਜਿਹੜਾ ਗਲੀਆਰਾ ਜੋ ਕਿ ਅਧਿਕਾਰ ਇੱਕ ਤੌਰ ਤੇ ਭਾਵੇਂ ਉੱਥੇ ਕੁਝ ਲੋਕਾਂ ਨੇ ਆਪਣੀ ਸ਼ਰਧਾ ਮੁਤਾਬਕ ਆਪਣੇ ਜ਼ਮੀਰ ਜਾਂ ਆਪਣੀ ਆਤਮਾ ਦੀ ਆਵਾਜ਼ ਸੁਣ ਕੇ ਉੱਥੇ ਕੋਈ ਜ਼ਿਆਦਾ ਮੀਟ ਸ਼ਰਾਬ ਜਾਂ ਕੋਈ ਤੰਬਾਕੂ ਜਾਂ ਕੋਈ ਇਸ ਤਰ੍ਹਾਂ ਦੀ ਵਿਕਰੀ ਨਹੀਂ ਹੁੰਦੀ ਪਰ ਫਿਰ ਵੀ ਇਹ ਘਰ ਇੱਕ ਦਰਜਾ ਨਹੀਂ ਸੀ ਕੋਈ ਸੋ ਇਹ ਦਿਕਾਰ ਇੱਕ ਤੌਰ ਤੇ ਗਲਿਆਰੇ ਦਾ ਜਿਹੜਾ ਏਰੀਆ ਜਿਸ ਨੂੰ ਵਾਲ ਸਿਟੀ ਵੀ ਕਹਿ ਦਿੰਦੇ ਆ ਉਹ ਤੇ ਤਰਵੰਡੀ ਸਾਬੋ ਤੇ ਆਨੰਦਪੁਰ ਸਾਹਿਬ ਸੋ ਤਿੰਨੋਂ ਤਖਤਾਂ ਦਾ ਜਿਹੜਾ ਅੱਜ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਉਹਨੂੰ ਦੇਣ ਦਾ ਸੁਭਾਗ ਪ੍ਰਾਪਤ ਕਰ ਰਹੇ ਆਂ ਤਾਂ ਕਿ ਦੁਨੀਆ ਦੇ ਵਿੱਚ ਇਹ ਪਤਾ ਲੱਗੇ ਕਿ ਦੇਖੋ ਉਹਨਾਂ ਕੋਲ ਇੱਕ ਵੈਟिकन ਸਿਟੀ ਹੈ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਉਹਨੂੰ ਇੱਕ ਸਿਟੀ ਨੂੰ ਫਲਾਇਆ ਹੋਇਆ ਸਾਡੇ ਕੋਲ ਤਾਂ ਪੈਰ ਪੈਰ ਤੇ ਵੈਟਿਕਨ ਸਾਡੇ ਕੋਲ ਪੈਰ ਪੈਰ ਤੇ ਕੁਰਬਾਨੀਆਂ ਨੇ ਸਾਡੀਆਂ ਸੋ ਅਸੀਂ ਇਹ ਉਹਨਾਂ ਪਵਿੱਤਰ ਸ਼ਹਿਰਾਂ 'ਚ ਵੱਸਦੇ ਲੋਕਾਂ ਦੇ ਸਹਿਯੋਗ ਦੀ ਔਰ ਪੰਜਾਬ ਸਰਕਾਰ ਵੱਲੋਂ ਉਹਨਾਂ ਸ਼ਹਿਰਾਂ ਦੇ ਵਿਕਾਸ ਸਫਾਈ ਤੇ ਹੋਰ ਧਾਰਮਿਕ ਟੂਰਿਜ਼ਮ ਵਾਸਤੇ ਖੁੱਲੇ ਫੰਡ ਜਿਹੜੇ ਉਹ ਤਿੰਨ ਸ਼ਹਿਰਾਂ ਨੂੰ ਮੁਹैया ਕਰਾਏ ਜਾਣਗੇ ਤਾਂ ਕਿ ਜਦੋਂ ਕੋਈ ਵਿਦੇਸ਼ਾਂ ਤੋਂ ਜਾਂ ਕੋਈ ਦੇਸ਼ਾਂ ਤੋਂ ਆਵੇ ਤੇ ਉਹ ਜਾ ਕੇ ਆਪਣੀ ਜ਼ਰੂਰ ਗੱਲ ਕਰੇ ਕਿ ਤਿੰਨ ਸ਼ਹਿਰ ਦੇਖੇ ਜਿੱਥੇ ਇੱਕ ਗੁਰੂ ਸਾਹਿਬ ਦੀ ਅਲੋਕਿਕ ਸ਼ਕਤੀ ਹੈ ਕਿ ਉਹ ਉਹ ਸ਼ਹਿਰ ਜਿਹੜੇ ਨੇ ਘੁੱਗ ਵਸਦੇ ਨੇ ਤੇ ਉਹਨਾਂ ਸ਼ਹਿਰਾਂ ਚ ਜਾ ਕੇ ਮਨ ਨੂੰ ਸਕੂਨ ਤੇ ਸ਼ਾਂਤੀ ਮਿਲਦੀ ਹੈ ਸੋ ਮੈਂ ਸਪੀਕਰ ਸਾਹਿਬ ਦਾ ਸਾਰੇ ਸਦਨ ਦੇ ਮੈਂਬਰਾਂ ਦਾ ਬਹੁਤ-ਬਹੁਤ ਦਾ ਧੰਨਵਾਦ ਕਰਦਾ ਅੱਜ ਗੈਲਰੀ ਦੇ ਵਿੱਚ ਬਹੁਤ ਸਾਰੇ ਮਹਾਪੁਰਸ਼ ਬਹੁਤ ਸਾਰੀਆਂ ਸੰਪਰਦਾਵਾਂ ਦੇ ਮੁਖੀ ਬਹੁਤ ਸਾਰੇ ਸਮਾਜਿਕ ਕਾਰਕੁਨ ਅਰਵਿੰਦ ਕੇਜਰੀਵਾਲ ਸਾਹਿਬ ਆਪਣੇ ਪਰਿਵਾਰ ਸਮੇਤ ਪਿਛਲੇ 2 ਦਿਨਾਂ ਤੋਂ ਆਏ ਹੋਏ ਨੇ ਔਰ ਚੱਲ ਰਹੇ ਨੇ ਸਮਾਗਮ ਤੇ ਕੱਲ ਨੂੰ ਸਮਾਪਤੀ ਦੇ ਭੋਗ ਨੇ ਤੇ ਅਸੀਂ ਕਿਸਮਤ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਨੂੰ ਇਸ ਸੇਵਾ ਦੇ ਵਿੱਚ ਥੋੜਾ ਜਿਹਾ ਹਿੱਸਾ ਪਾਉਣ ਦਾ ਮੌਕਾ ਮਿਲਿਆ ਤੇ ਮੈਂ ਕਿਉਂਕਿ ਅੱਜ ਕੋਈ ਹੋਰ ਰਾਜਨੀਤਿਕ ਵਿਸ਼ਾ ਨਹੀਂ ਵਿਚਾਰਿਆ ਗਿਆ ਇਸੇ ਕਰਕੇ ਹੀ ਅਸੀਂ ਪਹਿਲਾਂ ਹੀ ਇਹ ਜਿਹੜਾ ਏਜੰਡੇ ਦੇ ਵਿੱਚ ਪਾਇਆ ਸੀ ਕਿ ਕੋਈ ਇੱਥੇ ਅੱਜ ਕੋਈ ਇੱਕ ਦੂਜੇ ਤੇ ਤਾਨੇ ਮੇਣੇ ਉਹਦੇ ਵਾਸਤੇ ਮਨ 'ਚ ਹੋਰ ਹੈਗੇ ਨੇ ਬਥੇਰੇ ਰਾਜਨੀਤਿਕ ਲੜਾਈਆਂ ਬਾਅਦ 'ਚ ਲੜ ਲਾਂਗੇ ਪਰ ਗੁਰੂ ਸਾਹਿਬ ਦੀ 350 ਸਾਲਾਂ ਸ਼ਹਾਦਤ ਜਿਹੜੀ ਹੈ ਉਹਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਜਿਹੜੀ ਮਨੁੱਖੀ ਅਧਿਕਾਰਾਂ ਦੇ ਵਾਸਤੇ ਜਿਹੜਾ ਤਿਆਗ ਉਹਨਾਂ ਨੇ ਕੀਤਾ ਉਹਨੂੰ ਆਪਾਂ ਸਾਜਾ ਕਰ ਸਕਦੇ ਮੁਝੇ ਅਭੀ ਆਪਕੀ ਪਰ ਜੈਸੇ ਮੈਨੂੰ ਪਤਾ ਚੱਲਾ ਹੈ ਕਿ ਪੰਜਾਬੀ जो जिन्होंने बॉलीवुड में बहुत बड़े नाम कमाए उनमें से धर्म जी प्यार से धर्म जी बोलते थे वो आज इस दुनिया में नहीं रहे परमात्मा उनकी आत्मा को शांति दे उन्होंने एक छोटे से गांव से उठकर जिस बड़ी इंडस्ट्री में जहां बड़ी मुश्किल से पांव जमाने पड़ते हैं वहां जाके फुटपाथ पर रह के मेरे साथ बहुत सी यादें उनकी जुड़ी हुई हैं मेरे बड़े अच्छे वैसे तो मेरे फादर फिगर पर लेकिन मेरे साथ दोस्तों के जैसे ही रहते थे हमने एक एक दो पिक्चरों में इकट्ठे काम भी किया था और उनपे तो सारी दुनिया को ही दुख होगा क्योंकि वो एक ऐसी पहचान थे पंजाब की कि जहां भी जाते थे लोग सत श्रीकाल बोले सोनिहाल और ਧਰਮਪਾਜੀ ਕੇ ਨਾਮ ਸੇ ਬੁਲਾਤੇ ਸੇ ਤੋਂ ਅੱਜ ਜੀ ਆਪ ਸਾਬ ਤੁਸੀਂ ਸੱਦਾ ਤਾਂ ਸਾਰੇ ਨੂੰ ਦਿੱਤਾ ਸੀਗਾ ਪਰ ਕੇਂਦਰ ਤੋਂ ਕੋਈ ਨਹੀਂ ਆਇਆ ਉਸ ਨੂੰ ਕਿੱਥਾ ਦੇਖਿਆ ਜਾਵੇ ਕਿਉਂਕਿ ਸੱਦਾ ਤੁਹਾਡੇ ਨੂੰ ਸਾਰਿਆਂ ਨੂੰ ਦਿੱਤਾ ਗਿਆ ਸੀਗਾ ਸਾਰੇ ਤੁਹਾਡੇ ਵਜ਼ੀਰ ਜਿਹੜੇ ਨਿਊ ਕੇਂਦਰ ਦੇ ਹਰ ਮੰਤਰੀ ਤਾਂ ਗਏ ਸੀਗੇ ਪਰ ਆਇਆ ਉਹਨਾਂ ਚੋਂ ਕੋਈ ਨਹੀਂ ਪਰ ਅਜੇ ਸਮਾਪਤੀ ਹੋਈ ਨਹੀਂ ਅਜੇ ਤਾਂ ਕੱਲ ਨੂੰ ਭੋਗਨੇ ਆ ਹੋ ਸਕਦਾ ਹੈ ਇਸ ਮੱਤਬਖਸ਼ ਦੇ ਪ੍ਰਮਾਤਮਾ ਕੋਈ ਆ ਹੀ ਜਾਵੇ ਜੀ ਐਮ ਸਾਹਿਬ ਤੋਂ ਕੋਈ ਸੁਨੇਹਾ ਆਇਆ ਜੀ ਸਾਹਬ ਨੇ ਪੀਐਮ ਸਾਹਿਬ ਨੂੰ ਅਸੀਂ ਟਾਈਮ ਮੰਗਿਆ ਸੀਗਾ ਸ਼ਾਇਦ ਉਹ ਬਿਹਾਰ ਦੀਆਂ ਚੋਣਾ ਚ பிਜੀ ਸੀ ਉਸ ਵੇਲੇ ਤੇ ਉਹਨਾਂ ਨੂੰ ਇੱਕ ਮਿੰਟ ਜੀ ਜੇ ਹੁਣ ਸਵਾਲ ਪੁੱਛੇ ਪਹਿਲੇ ਜਵਾਬ ਤਾਂ ਦੇ ਲੈਣਾ ਹਾਂਜੀ ਨਹੀਂ ਅਸੀਂ ਜਿੰਨਾ ਚਿਰ ਤੁਹਾਡੇ ਸਵਾਲ ਨਹੀਂ ਖਤਮ ਬੰਦੇ ਜਾਂਦੇ ਨਹੀਂ ਉਹਨਾਂ ਕੋਲੇ ਟਾਈਮ ਨਹੀਂ ਸੀਗਾ ਅਸੀਂ ਰਾਸ਼ਟਰਪਤੀ ਸਾਈਬਾ ਕੋਲੇ ਮਾਨਯੋਗ ਰਾਸ਼ਟਰਪਤੀ ਜੀ ਕੋਲੇ ਗਏ ਸੀ ਸਾਰੇ ਮੁੱਖ ਮੰਤਰੀਆਂ ਨੂੰ ਕੱਲ ਤਾਮਿਲਨਾਡੂ ਤੋਂ ਵੀ ਮੰਤਰੀ ਉਹਨਾਂ ਦੇ ਆਏ ਸੀਗੇ ਕੱਲ ਸੁਖੂ ਜੀ ਵੀ ਆਏ ਸੀਗੇ ਝਾਰਖੰਡ ਤੋਂ ਵੀ ਸੁਨੇਹਾ ਆਇਆ ਨੇ ਕਿ ਉਹਨਾਂ ਦੇ ਮਨਿਸਟਰ ਸਾਹਿਬ ਆਉਣਗੇ ਭੋਗ ਤੇ ਆਉਣਗੇ ਸੋ ਜਦੋਂ ਵੀ ਜਿਹਨੂੰ ਮੌਕਾ ਮਿਲਦਾ ਉਹ ਆ ਸਕਦਾ ਹੈ ਰਾਤੀ ਰਾਤ ਜਦੋਂ ਆ ਜੇ ਕਿਉਂਕਿ ਇਹ ਤਾਂ ਦਿਨ ਰਾਤ ਹੀ ਚੱਲਦਾ ਪੰਛੀ ਪਰ 131 ਵੀ ਸੂਤ ਨੂੰ ਲੈ ਕੇ ਇੱਕ ਇੰਦਰ ਦਾ ਇੱਕ ਜ਼ੋਰ ਬਿਆਨ ਆਇਆ ਕਿ ਇਥੇ ਕਿ 131 ਵੀ ਸੂਤ ਨੂੰ ਲੈ ਕੇ ਸੀ ਕੋਈ ਅਫੀਸ਼ੀਅਲ ਬਿਆਨ ਨਹੀਂ ਜਾਰੀ ਕੀਤਾ ਪਰ ਗੱਲ ਤਾਂ ਸ਼ੁਰੂ ਉੱਠੀ ਹੈ ਇਸ ਸੂਤ ਨੂੰ ਕਿੱਦਾਂ ਵਿਖਾ ਕਿ ਹੈ ਬਚ ਨਹੀਂ ਨਹੀਂ ਬਾਅਦ ਚ ਮੁਕਰ ਜਾਂਦੇ ਨੇ ਦੇਖੋ ਬਾਅਦ ਚ ਮੁਕਰਨਾ ਕਿ ਅਸੀਂ ਅਫੀਸ਼ੀਅਲ ਬਿਆਨ ਨਹੀਂ ਜਾਰੀ ਕੀਤਾ ਫਿਰ ਕਿਸੇ ਚਪੜਾਸੀ ਨੇ ਲੀ ਕਰਤੀ ਹੋ ਜਿਹੜਾ ਏਜੰਡਾ ਆਉਂਦਾ ਹੈ ਪਾਰਲੀਮੈਂਟ ਦਾ ਮੈਂ ਦੋ ਵਾਰ ਮੈਂਬਰ ਰਿਆਂ ਏਜੰਡਾ ਆਉਂਦਾ ਉਹਦੇ ਵਿੱਚ ਸੀਗਾ ਉਹ ਬੀਏਸੀ ਦੇ ਵਿੱਚ ਜਾਣਾ ਸੀਗਾ ਬਿਜ਼ਨਸ ਐਡਵਾਈਜ਼ਰੀ ਕਮੇਟੀ ਚ ਕਿ ਇਹ ਏਜੰਡੇ ਵਾਲੇ ਨੇ ਬਿਲਾਉਣਗੇ ਇਸ ਵਾਰ ਉਹ ਤਾਂ ਪਹਿਲਾਂ ਹੀ ਆ ਜਾਂਦੇ ਨੇ ਉਹ ਕੁਐਸਚਨ ਜਿਹੜੇ ਨੇ ਜਾਂ ਜਿਹੜੇ ਛਪਦੇ ਨੇ 15 ਦਿਨ ਪਹਿਲਾਂ ਹੀ ਕੁਐਸਚਨ ਪੜ੍ਹਨੇ ਸ਼ੁਰੂ ਹੋ ਜਾਂਦੇ ਨੇ ਤੇ ਬਾਅਦ ਚ ਕੰਪਿਊਟਰ ਨਾਲ ਉਹਦੀ ਜਿਹੜੇ ਲੱਖੀ ਡਰਾ ਨਿਕਲਦੇ ਨੇ ਸਟਾਰ ਕੁਐਸਚਨ ਅਨ ਸਟਾਰ ਕੁਐਸਚਨ ਹੈ ਨਾ ਸੋ ਇਹ ਬਾਅਦ ਦੇ ਵਿੱਚ ਇਹ ਕਹਣਾ ਨਹੀਂ ਸਾਡਾ ਕੋਈ ਇਰਾਦਾ ਨਹੀਂ ਸੀ ਮਨ ਦੀ ਇਹ ਪੰਜਾਬ ਦਾ ਪ੍ਰੈਸ਼ਰੀ ਇਹ ਹੈ ਮੈਂ ਅੱਜ ਵੀ ਇਹੀ ਗੱਲ ਕਹੀ ਹੈ ਕਿ ਨਾ ਤੁਸੀਂ ਸਾਡਾ ਟੈਂਪਰਮੈਂਟ ਚੈੱਕ ਕਰੋ ਬਾਰ ਬਾਰ ਤੁਸੀਂ ਸਾਨੂੰ ਕਦੇ ਯੂਨੀਵਰਸਿਟੀ ਕਦੇ ਬੀਵੀਐਮਬੀ ਕਦੇ ਚੰਡੀਗੜ੍ਹ ਕਦੇ ਕੁਛ ਕਦੇ ਕੁਛ ਕਦੇ ਝਾਕੀ ਨਹੀਂ ਅਸੀਂ ਥੋੜੀ ਦਿਖਾਉਂਦੇ 26 ਜਨਵਰੀ ਕਦੇ 15 ਅਗਸਤ ਪਤਾ ਨਹੀਂ ਕਿਉਂ ਇਸ ਤਰ੍ਹਾਂ ਉਹਨਾਂ ਦੇ ਕੋਈ ਸਲਾਹਕਾਰ ਕੌਣ ਨੇ ਪਰ ਬਾਅਦ ਚ ਮਾਫੀ ਮੰਗਣੀ ਪੈਂਦੀ ਫਿਰ ਅਸੀਂ ਉਹਨਾਂ ਨੂੰ ਅਕਾਲਤਾ ਬਿਲਕੁਲ ਉਹਨਾਂ ਨੇ ਕਿਹਾ ਸਾਡੀ ਕੋਈ ਮਨਸ਼ਾ ਨਹੀਂ ਹੈਗੀ ਇਦਾਂ ਦੀ ਇਹ ਕੱਲ ਉਹਨਾਂ ਦੇ ਮੈਂ ਵੀ ਉਹਨਾਂ ਦਾ ਉਹੀ ਪੜਿਆ ਗ੍ਰਹਿ ਮੰਤਰੀ ਵਾਲੇ ਦਾ ਜਿਹੜਾ ਟਵੀਟ ਜੀ ਮੈਂ पिछले कुछ महीनों से साढ़े तीन सौ साल शहीदी दिवस गुरु तेग बहादुर जी साहब जी का शहीदी दिवस मनाने के लिए कई सारी तैयारियां चल रही हैं और मैं अपने आप को सौभाग्यशाली समझता हूं कि इस मौके पे मुझे आनन्दपुर साहब जी आने का मौका मिला और इन सभी समागमों में शामिल होने का मौका मिला पंजाब सरकार की तरफ से इस पूरे मौके को सम्मान देने के लिए और श्रद्धा के साथ इसे मनाने के लिए बहुत सारे कार्यक्रम किए गए हैं उसी के तहत आज विधानसभा का स्पेशल सत्र रखा गया था आनंदपुर साहब जी में पहली बार चंडीगढ़ से बाहर निकल के आनंदपुर साहब में विधानसभा का सत्र हुआ और उसमें जो सबसे ऐतिहासिक फैसला लिया गया वो केवल पंजाब के तीन करोड़ लोग नहीं मुझे लगता है। दुनिया के करोड़ों करोड़ों लोगों की कई कई दशकों से मांग थी कि आनंदपुर साहब जी का गलियारा आनंदपुर सॉरी अमृतसर का गलियारा आनंदपुर साहब जी और तलवंडी साहबों का को, को होली सिटी का दर्जा दिया जाए आज वो होली सिटी का दर्जा दिया गया है और लोगों की ये जो इतने दिनों से स्पिरिचुअल इमोशनल डिमांड थी वो डिमांड पूरी हुई है मैं सब लोगों को बधाई देता हूँ सभी मेंबर्स जो हैं असेंबली के उनको शुक्रिया अदा करता हूँ उनको बहुत बहुत बधाई देता हूँ इस मौके के ऊपर और मैं समझता हूं कि अब न केवल वहां पे नशा बिकेगा नशा भी नहीं बिकेगा तंबाकू भी नहीं बिकेगा मीट भी नहीं बिकेगा लेकिन उनके विकास के लिए और उन्हें अच्छा सुंदर शहर और जैसा भी मान साहब ने कहा जैसे वेटिकन सिटी है उस तरह से एक शानदार अच्छा शहर श्रद्धालुओं के लिए बनाने के लिए भी पंजाब सरकार पूरा काम करेगी अभी तक तो श्री केसगढ़ साहब हम नतमस्तक होने जा रहे हैं तो ताकि गुरु साहब का आशीर्वाद ले सकें और कल समाप्ति तक यहीं रहेंगे उसके बाद जो जो भी आगे का प्रोग्राम होगा कार्यक्रम होगा आपके साथ